ਹਾਏ ਪੁੱਤ ਓਏ, ਮੈਂ ਘਰ ਕਿਸ ਤਰ੍ਹਾਂ ਜਾਵਾਂ ਪੁੱਤਰ?
ਨਾ ਰਾਤਰੀ ਆ, ਵੇਖੋ ਜੀ, ਨਸ਼ਾ ਲੈ ਕੇ ਬਹਿ ਗਿਆ ਇਹਨਾਂ ਦੁਨੀਆ ਦੇ। ਆ ਮੁੰਡਾ 22 ਸਾਲ ਦੀ ਉਮਰ ਆ ਤੇ ਵੇਖੋ ਕੀ ਉਮਰ ਆ ਜੇ।
ਇਹ ਕਿੱਦਾਂ ਘਟਨਾ ਵਾਪਰੀ ਮੁੰਡੇ ਦੇ ਨਾਲ?
ਮੁੰਡੇ ਦੇ ਨਾਲ ਆ ਜੀ ਚਿੱਟਾ ਜਿਹੜਾ ਜੀ, ਚਿੱਟਾ ਲੈ ਕੇ ਬਹਿ ਗਿਆ। ਚਿੱਟਾ ਜਿਹੜਾ ਵੀ ਬਹੁਤ ਜ਼ਿਆਦਾ ਵਿਕਣ ਡਿਆ।
ਇਹ
ਮਜੀਠੇ ਤੋਂ ਆਉਣ ਡਿਆ, ਮਜੀਠਿਓਂ ਸਾਰਾ ਸਭ ਕੁਝ ਉੱਥੋਂ ਲੈ ਕੇ ਆਉਂਦੇ ਆ, ਮੁੜ ਕੇ ਨਹਿਰਾਂ ਤੇ ਬਹਿ ਕੇ ਲਾ ਲੈਂਦੇ ਆ। ਮਾਂ ਨੂੰ ਆਖਣਾ ਮੈਂ ਇੱਥੇ ਹੀ ਆ, ਇੱਥੇ ਹੀ ਆ, ਮੈਂ ਆ ਗਿਆ ਚ 10 ਮਿੰਟਾਂ 'ਚ ਆ।
ਅੱਛਾ, ਜਿੱਦਣ ਇਹਦੀ ਮੌਤ ਹੋਈ ਆ ਉਹ ਕਿਸ ਤਰ੍ਹਾਂ ਹੋਈ ਆ, ਥੋੜ੍ਹਾ ਦੱਸੋਗੇ?
ਉੱਦਣ ਮੌਤ ਹੋਈ ਆ ਜੀ, ਇਹਨੇ ਪਹਿਲਾਂ ਤਾਂ ਨਹਿਰ ਤੇ ਲਾ ਗਿਆ, ਮੁੜ ਕੇ ਇੱਥੇ ਲਾਗੇ ਸਾਡੇ ਲਾ ਲਿਆ ਦੋ, ਤੇ ਇੱਕ ਆਂਦਾ ਵੀ ਜਿਹੜਾ ਮੈਂ ਨਹਿਰ ਤੇ ਲਾਇਆ ਉਹਦਾ ਮੈਨੂੰ ਪਤਾ, ਤੇ ਜਿਹੜਾ ਮੈਂ ਇੱਥੇ ਘਰ ਹਵੇਲੀ ਕਿਸੇ ਦੀ ਲਾਇਆ ਉਹਦਾ ਮੈਨੂੰ ਪਤਾ ਨਹੀਂ।
ਤੇ ਬਾਅਦ ਚ ਕਿੰਨੇ ਕੁ ਚਿਰ ਬਾਅਦ ਡੈਥ ਹੋਈ?
ਇਹ ਬਾਅਦ ਚ ਤੇ ਤੀਜੇ ਦਿਨ ਡੈਥ ਹੋਈ ਆ ਜੀ, ਚੌਂ ਦਿਨ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਅਸੀਂ ਭਾਜੀ ਕਰਦੇ ਹਾਂ ਵੀ ਇਹ ਦੁਨੀਆ ਬਚਾਅ ਹੋ ਜੇ ਇਹਨਾਂ ਦਾ, ਵੀ ਜਿਹੜਾ ਨਸ਼ਾ ਇਹ ਬੰਦ ਕਰਾਇਆ ਜਾਵੇ।
ਸਰਕਾਰ ਨੂੰ ਕੀ ਅਪੀਲ ਕਰਦੇ ਜੀ?
ਹਾਂ, ਸਰਕਾਰ ਨੂੰ ਇਹੋ ਕਰਨ ਡਏ ਜੀ, ਮਹਾਰਾਜ ਤੁਹਾਡੇ ਅਗਾੜੀ ਹੱਥ ਜੋੜਦੇ ਨੇ ਸਰਕਾਰ ਸਾਹਿਬ, ਸਰਕਾਰਾਂ ਦੇ, ਵੀ ਇਹ ਨਸ਼ਾ ਸਾਰਾ ਬੰਦ ਕਰਾ ਦਿਓ। ਆ ਜਿਹੜੀ ਆ ਹੁਣ ਜਿਹੜੀ ਆ ਕਹਾਣੀ ਹੋ ਗਈ ਆ, ਇਹ ਬੜੀ ਮਾੜੀ ਕਹਾਣੀ ਆ। ਗੱਭਰੂ ਪੁੱਤ ਸੀ, ਹੋਰ 2 ਸਾਲਾਂ ਨੂੰ ਵਿਆਹ ਕਰ ਦੇਣਾ ਸੀ।
ਇਹ ਘਟਨਾ ਭਾਜੀ ਇਹ ਵਰਤੀ ਜੇ ਵੀ ਜਿਹੜੀਆਂ ਸਰਕਾਰਾਂ, ਕੋਈ ਵੀ ਸਰਕਾਰ ਆਉਂਦੀ ਨਾ ਤੇ ਕੋਈ ਵੀ ਜਵਾਨਾਂ ਬਾਰੇ ਨਹੀਂ ਸੋਚਦੇ। ਇੱਥੇ 4 ਦਿਨ ਪਹਿਲਾਂ ਮੌਤ ਹੋਈ ਇੱਕ ਬੰਦੇ ਦੀ, ਮੁੰਡੇ ਦੀ, 20 ਸਾਲ ਉਮਰ ਸੀ ਉਹਦੀ, ਤੇ ਕੱਲ੍ਹ ਉਹਦਾ ਚੌਥਾ ਸੀ। ਤੇ ਅੱਜ ਇਸੇ ਪਿੰਡ ਦਾ ਇੱਕ ਹੋਰ ਨੌਜਵਾਨ, 22 ਸਾਲ ਉਮਰ, ਸੁਖਮਨਪ੍ਰੀਤ ਸਿੰਘ, ਬਾਹਰ ਜਾਣ ਦੀ ਤਿਆਰੀ ਕਰ ਰਿਹਾ ਸੀ। ਇੱਕ ਵਾਰੀ ਬਾਹਰੋਂ ਜਾ ਕੇ ਆ ਵੀ ਗਿਆ, ਪਰ ਇਹ ਮਜੀਠੇ ਤੋਂ ਚਿੱਟਾ ਲੈ ਕੇ ਆਉਂਦੇ ਨੇ, ਸਾਨੂੰ ਇਹਨਾਂ ਨਹੀਂ ਪਤਾ ਕਿੱਥੋਂ ਲੈ ਕੇ ਆਉਂਦੇ, ਪਰ ਇੱਥੇ ਆ ਕੇ ਨਹਿਰ ਦੇ ਉੱਪਰ ਇਹ ਜਵਾਨ ਚਿੱਟੇ ਨਾਲ ਜਾ ਰਹੇ ਨੇ, ਚਿੱਟੇ ਦਾ ਸ਼ਿਕਾਰ ਹੋ ਰਹੇ ਨੇ, ਪਰ ਸਰਕਾਰਾਂ ਨੂੰ ਕੋਈ ਫਿਕਰ ਨਹੀਂ ਹੈ ਵੀ ਕੀ ਹੋ ਰਿਹਾ ਵਾ। ਤੇ ਮੈਂ ਚਾਹੁੰਦਾ ਕਿ ਚਿੱਟੇ ਜੋ ਵੀ ਵੇਚਦਾ ਵਾ ਜਾਂ ਪੀਂਦਾ ਵਾ, ਉਹਨੂੰ ਫੜ ਕੇ ਨੱਥ ਪਾਈ ਜਾਵੇ, ਨਹੀਂ ਤਾਂ ਫਿਰ ਇੱਦਾਂ ਜਵਾਨੀ ਰੁੜਦੀ ਜਾਊਗੀ।
ਇਹ ਕੱਲ੍ਹ ਕਿੰਨੇ ਕੁ ਵਜੇ ਘਰੋਂ ਗਿਆ, ਕੀ ਕਹਿ ਕੇ ਗਿਆ ਸੀ ਘਰੋਂ?
ਇਹ ਜੀ ਘਰੋਂ ਕਹਿੰਦਾ ਕਿ ਮੈਂ ਦਾੜ੍ਹੀ ਕਟਾਉਣ ਜਾਣਾ ਵਾ, ਤੇ ਘਰੋਂ ਤਕਰੀਬਨ 6 ਵਜੇ ਨਿਕਲਿਆ ਵਾ ਤੇ 8:30 ਵਜੇ ਤੱਕ ਤੇ ਠੀਕ ਠਾਕ ਸੀ ਘਰ।
ਘਰੋਂ ਆਂਦਾ ਦਾੜੀ ਮੁਨਾਉਣ ਗਿਆ।
ਤੇ ਜਦੋਂ ਫੇਰ ਘਰੋਂ ਹੋ ਕੇ ਬਾਹਰ ਨੂੰ ਆਇਆ, ਕਹਿੰਦਾ ਕਿ ਮੈਂ ਦਾੜ੍ਹੀ ਕਟਾ ਕੇ ਆਉਣਾ ਵਾ। ਫੇਰ ਦੁਬਾਰਾ ਜਦੋਂ ਬਾਹਰ ਨੂੰ ਗਿਆ ਵਾ ਤੇ ਫੇਰ ਪਤਾ ਨਹੀਂ ਕਿ ਇੱਥੇ ਨਹਿਰ ਤੇ ਆ ਕੇ ਕਿ ਇੱਥੋਂ ਕਿ ਦੂਸਰੇ ਪਿੰਡ ਦੇ ਮੁੰਡੇ ਸੀ, ਇਸ ਪਿੰਡ ਦਾ ਨਹੀਂ ਸੀ ਕੋਈ ਵੀ।
ਤੇ ਉਹ ਮੁੰਡੇ ਜਾਣ ਪਹਿਚਾਣ ਵਾਲੇ ਨਹੀਂ। ਤੇ ਇਹ ਜਦੋਂ ਚਿੱਟਾ ਪੀ ਕੇ ਨਾ, ਇੱਕ ਮੁੰਡਾ ਇਹਨੂੰ ਛੱਡ ਕੇ ਆਇਆ ਘਰ ਦੇ ਲਾਗੇ, ਤੇ ਘਰ ਦੇ ਲਾਗੇ ਛੱਡ ਕੇ ਤੇ ਉਸੇ ਵੇਲੇ ਵਾਪਸ ਆ ਗਿਆ। ਤੇ ਇਹ ਘਰ ਜਾ ਕੇ ਤੇ ਕਿਸੇ ਨੂੰ ਦੱਸਿਆ ਨਹੀਂ, ਫਿਰ ਸੌਂ ਗਿਆ ਵਾ। ਤੇ ਉਹ ਸਵੇਰੇ ਪਤਾ ਲੱਗਾ ਵੀ ਜਦੋਂ ਇਹਦੇ ਨਾਸਾਂ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ। ਤੇ ਅਸੀਂ ਤੇ ਇਹੋ ਰਿਕੁਐਸਟ ਕਰਦੇ ਹਾਂ ਸਰਕਾਰਾਂ ਅੱਗੇ ਕਿ ਚਿੱਟੇ ਵਾਲੇ ਨੂੰ ਨੱਥ ਪਾਈ ਜਾਵੇ, ਨਹੀਂ ਤੇ ਆਪਣੀ ਜਵਾਨੀ ਕੁਝ ਬਾਹਰ ਜਾ ਰਹੀ ਹੈ, ਕੁਝ ਚਿੱਟੇ ਨਾਲ ਹੀ ਖਰਾਬ ਹੋ ਜਾਣੀ।
ਘਟਨਾ ਕੋਈ ਨਹੀਂ, ਕੱਲ 6 ਵਜੇ ਗਿਆ ਘਰੋਂ, ਆਂਦਾ ਮੈਂ ਦਾੜੀ ਕਟਾਉਣ ਚੱਲਿਆ ਆਂ। ਤੇ ਦਾੜੀ ਕਟਾਉਣ ਗਿਆ ਤੇ ਉੱਥੋਂ ਪਤਾ ਨਹੀਂ ਮੁੰਡਿਆਂ ਨਾਲ ਗਿਆ ਮਜੀਠੇ, ਜਿੱਥੇ ਨਸ਼ਾ ਵੇਚਦਾ ਆ, ਉਹ ਸਰਕਾਰੀ ਹਸਪੀਟਲ ਦੇ ਲਾਗੇ ਇੱਕ ਘਰ ਘੁਰ ਜੇ, ਉੱਥੋਂ ਲਿਆਉਂਦੇ ਆ ਇਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਇਹ ਦੋ ਭੈਣਾਂ ਦਾ ਭਰਾ ਹੀ ਇਕੱਲਾ। ਤੇ ਇਹ ਅਸੀਂ ਜਦੋਂ ਆਇਆ ਤੇ ਇੱਕ ਮੁੰਡਾ ਇਹਨੂੰ ਛੱਡ ਕੇ ਗਿਆ ਗਲੀ 'ਚ, ਸਾਨੂੰ ਨਹੀਂ ਪਤਾ ਕਦੋਂ ਛੱਡ ਗਿਆ। ਤੇ ਆ ਕੇ ਉਹਦੀ ਰਾਤੀ ਆ ਕੇ ਲੰਮੇ ਪੈ ਗਿਆ 8-9 ਵਜੇ ਨਾਲ, ਤੇ ਦਿਨੇ ਪਤਾ ਲੱਗਾ ਨਾਸਾ 'ਚੋਂ ਖੂਨ ਵਗਣ ਡਿਆ ਜਦੋਂ ਉਠਾਇਆ ਇਹਨੂੰ 6 ਵਜੇ ਨਾਲ।
ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਵਿੱਚ ਉਹਦੇ ਮੰਮੀ ਡੈਡੀ ਆ ਤੇ ਦੋ ਭੈਣਾਂ, ਉਹ ਵਿਆਹੀਆਂ ਆ।
ਕੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਨਾ, ਕੋਈ ਨਹੀਂ, ਕੋਈ ਨਹੀਂ।
ਕਿੰਨਾ ਕੁ ਨਸ਼ਾ ਵਿਕਦਾ ਤੁਹਾਡੇ ਏਰੀਏ ਦੇ ਵਿੱਚ?
ਨਸ਼ਾ ਬਹੁਤ ਵਿਕਣ ਡਿਆ ਜੋ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋਲ ਉਹ ਮੰਗ ਕਰਦੇ ਆ ਵੀ ਇਹ ਜਿਹੜਾ ਚਿੱਟਾ ਬੰਦ ਹੋ ਜਾਏ ਤੇ ਇਹਨਾਂ ਨੂੰ ਨੱਥ ਪਾਈ ਜਾਵੇ।